ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਤੁਸੀਂ ਪੁੱਛਦੇ ਹੋ ਮੇਰੇ ਤੋਂ ਹਮੇਸ਼ਾ ਇੱਕ ਸਵਾਲ ਕਿ ਸਰ, ਤੁਹਾਡੀ ਅਕੈਡਮੀ ਦੇ ਵਿੱਚ ਇੰਨੀ ਸਿਲੈਕਸ਼ਨਸ ਕਿਵੇਂ ਹੋ ਜਾਂਦੀ ਹੈ, ਕੀ ਸੀਨ ਹੈ ਹਨਾ, ਕਿ ਹਰ ਇੱਕ ਦਾ ਹਨਾ ਸਿਲੈਕਸ਼ਨ ਹੋ ਜਾਂਦਾ ਏ ਤੇ ਕੀ ਆ ਉਹਦੇ ਪਿੱਛੇ ਹਨਾ। ਤਾਂ ਤੁਹਾਨੂੰ ਦਿਖਾਉਣਾ, ਉਹ ਦੇਖੋ, ਇਹ ਆਪਣੇ ਕੋਲ ਦੋ ਬੱਚੀਆਂ ਨੇ, ਠੀਕ ਆ, ਚੰਡੀਗੜ੍ਹ ਪੁਲਿਸ IT constable ਵਾਲੀਆਂ, ਠੀਕ ਹੈ। ਤੇ ਦੇਖ ਲਓ, ਦੋ ਹੀ ਬੱਚੀਆਂ ਨੇ ਪੂਰੇ ਗਰਾਊਂਡ ਦੇ ਵਿੱਚ, ਦੇਖ ਲਓ ਹਨਾ, ਸਿਰਫ ਦੋ ਬੱਚੀਆਂ ਨੇ ਗਰਾਊਂਡ ਦੇ ਵਿੱਚ। ਤੇ ਦੋਸਤੋ, ਅੱਜ ਹੈਗਾ ਸੰਡੇ ਆ, ਠੀਕ ਹੈ, ਤੇ ਦੇਖ ਲਓ ਸੰਡੇ ਦਾ ਹੈ ਦਿਨ, ਤੇ ਅੱਜ ਸੁਬਾਹ ਵੀ ਇਹਨਾਂ ਦਾ ਵਰਕਆਊਟ ਹੋਇਆ ਤੇ ਸ਼ਾਮ ਨੂੰ ਵੀ ਅੱਜ ਇਹਨਾਂ ਦਾ ਵਰਕਆਊਟ ਹੋਣਾ। 3-4 ਵਜੇ ਹੋਏ ਸ਼ਾਮ ਦੇ, ਸਵੇਰੇ ਸੇਮ ਟਾਈਮ ਤੇ ਜੋ ਆਪਾਂ ਕਰਵਾਉਂਦੇ ਸੇਮ ਹੀ ਹੈ ਨਾ। ਤੇ ਬਿਲਕੁਲ ਹੀ ਬੇਸਿਕ ਲੈਵਲ ਆ ਬੱਚਿਆਂ ਦਾ, ਤੇ ਦਿਨ ਸਿਰਫ ਇਹਨਾਂ ਕੋਲ 15 ਤੋਂ 10-15 ਦਿਨ ਹੈ ਟੋਟਲੀ ਬਸ, ਠੀਕ ਹੈ। ਤੇ ਉਹਦੇ ਵਿੱਚ ਫਿਜ਼ੀਕਲ ਕਲੀਅਰ ਕਰਨਾ ਹੈ ਪੰਜਾਬ ਪੁਲਿਸ, ਸੌਰੀ ਚੰਡੀਗੜ੍ਹ ਪੁਲਿਸ ਦਾ, ਠੀਕ ਹੈ ਦੋਸਤੋ। ਤਾਂ ਇੱਦਾਂ ਹੈ ਕਿ ਆਪਾਂ ਛੁੱਟੀ ਨਾਮ ਦਾ ਤਾਂ ਕੁਛ ਹੈ ਹੀ ਨਹੀਂਗਾ, ਠੀਕ ਹੈ। ਜੋ ਵੀ ਬੱਚੇ ਆਪਣੇ ਕੋਲ ਬਣੇ ਨੇ ਤੇ ਜਿਹੜੀ ਬੱਚਿਆਂ ਨੂੰ ਪਤਾ ਹੈ ਸਾਰਿਆਂ ਨੂੰ ਮੇਰੇ ਬਾਰੇ ਤਾਂ ਕਿ ਸਰ ਇੱਕ ਦਿਨ ਵੀ ਛੁੱਟੀ ਨਹੀਂ ਕਰਦੇ ਹੈਗੇ ਗਰਾਊਂਡ ਤੋਂ, ਠੀਕ ਹੈ। ਤੇ ਜਦੋਂ ਤੁਹਾਡਾ ਕੋਈ ਟਾਰਗੇਟ ਹੋਵੇ, ਠੀਕ ਹੈ, ਉਹ ਤਾਂ ਛੁੱਟੀ ਕਰਨ ਦਾ ਕੋਈ ਬਣਦਾ ਹੀ ਨਹੀਂ ਹੈਗਾ। ਤਾਂ ਤੁਸੀਂ ਦੇਖ ਲਓ ਦੋਸਤੋ, ਆਹ ਜਿਹੜੇ ਬੱਚੇ ਮਿਹਨਤ ਕਰ ਰਹੇ ਨੇ, ਠੀਕ ਹੈ, ਇਹਨਾਂ ਦੋਹਾਂ ਦੀ ਮਿਹਨਤ, ਠੀਕ ਹੈ, ਚਾਹੇ ਤੁਸੀਂ ਵੀ ਜਦੋਂ ਕਰ ਰਹੇ ਹੁੰਦੇ ਹੋ ਤਾਂ ਤੁਹਾਡਾ ਕੋਚ ਤੁਹਾਡੇ ਨਾਲ ਹੁੰਦਾ ਹੈ, ਠੀਕ ਹੈ, ਕਰਵਾਉਣੇ ਵਾਲਾ ਤੁਹਾਡੇ ਨਾਲ ਹੁੰਦਾ ਹੈ ਹਮੇਸ਼ਾ। ਤੁਹਾਡੇ ਬੁਰਾ ਟਾਈਮ ਹੋਈ, ਬੁਰਾ ਟਾਈਮ ਹੀ ਮੰਨੋ ਸਟਰਗਲ ਨੂੰ ਹੈ ਨਾ, ਬੁਰਾ ਟਾਈਮ ਹੀ ਹੁੰਦਾ, ਤੇ ਉਦੋਂ ਤੁਹਾਡਾ ਕੋਚ ਤੁਹਾਡੇ ਨਾਲ ਹੁੰਦਾ ਹਮੇਸ਼ਾ, ਤੇ ਤੁਹਾਨੂੰ ਉਸ ਚੰਗੇ ਹਾਲਾਤਾਂ ਤੱਕ ਲਿਜਾਣ ਲਈ ਤੁਹਾਡਾ ਕੋਚ ਦਿਨ ਰਾਤ ਆ ਜਿਹੜੀ ਮਿਹਨਤ ਕਰਵਾਉਂਦਾ ਹੈ, ਹੈ ਨਾ। ਕਿ ਕੁਛ ਨਹੀਂ ਹੈ, ਕੋਈ ਵੱਡੀ ਗੱਲ ਨਹੀਂ ਹੈਗੀ, ਤੇ ਤੁਸੀਂ ਨੇ ਫਿਜ਼ੀਕਲ ਟਰਾਇਲ ਪਾਸ ਕਰਨੇ ਆ, ਹੈ ਨਾ, ਸਾਰਾ ਬਸ ਇੱਕ ਕੰਸਿਸਟੈਂਸੀ ਆ। ਮੇਰੀ ਅਕੈਡਮੀ ਦੇ ਵਿੱਚ ਇੰਨੇ ਵਧੀਆ ਬੈਟਰ ਰਿਜ਼ਲਟ ਇਸ ਕਰਕੇ ਆ ਕਿਉਂਕਿ ਇਸ ਕੰਮ ਨੂੰ ਮੈਂ ਕੰਮ ਨਹੀਂ ਮੰਨਦਾ ਹੈਗਾ, ਹੈ ਨਾ, ਇਹ ਮੇਰਾ ਪੈਸ਼ਨ ਆ ਬਸ। ਫਿਟਨੈਸ ਮੇਰਾ ਲਾਈਫ ਸਟਾਈਲ ਆ, ਮੇਰਾ ਪੈਸ਼ਨ ਆ। ਤੇ ਜਦੋਂ ਆਪਾਂ ਆਪਣੇ ਕੰਮ ਨੂੰ 100% ਦਿੰਦੇ ਹਾਂ, ਆਪਣੇ ਪੈਸ਼ਨ ਨੂੰ 100% ਦਿੰਦੇ ਹਾਂ, ਤੇ ਉਹ ਕੰਮ ਨੂੰ ਇੰਜੋਏ ਕਰਦੇ ਹਾਂ, ਹੈ ਨਾ। ਤਾਂ ਹੁਣ ਕਹਿਣ ਨੂੰ ਮੈਂ ਕਹਿ ਸਕਦਾ ਇਹਨਾਂ ਬੱਚਿਆਂ ਕਿ ਯਾਰ ਆਪਣੇ ਹੁਣ ਬਾਕੀ ਸਾਰੇ ਬੱਚੇ ਆਪਣੇ ਜਿੰਨੇ ਅਕੈਡਮੀ ਦੇ ਹੈਗੇ ਨੇ, ਸਾਰੇ ਸਾਰੇ ਬੈਠੇ ਨੇ, ਮਤਲਬ ਛੁੱਟੀ ਕੀਤੀ ਹੋਈ ਉਹਨਾਂ ਨੂੰ, ਹੈ ਨਾ, ਕਿਉਂਕਿ ਇੱਕ ਦਿਨ ਆਪਾਂ ਅਕੈਡਮੀ ਦੇ ਵਿੱਚ ਆਪਾਂ ਛੁੱਟੀ ਰੱਖਦੇ ਹਾਂ ਸੰਡੇ ਦਿਨ। ਬਟ ਇਹਨਾਂ ਦਾ ਦੇਖ ਲਓ ਟਰਾਇਲ ਬਿਲਕੁਲ ਸਿਰ 'ਤੇ ਆ, ਹੈ ਨਾ, ਇਹਨਾਂ ਨੂੰ ਛੁੱਟੀ ਨਹੀਂ ਕਰ ਸਕਦੇ ਆਪਾਂ, ਬਿਲਕੁਲ ਨਹੀਂ ਕਰ ਸਕਦੇ ਹੈਗੇ। ਇੱਦਾਂ ਹੀ ਤੁਹਾਡੇ ਨਾਲ ਵੀ ਹੋਏਗਾ ਜੇ ਤੁਸੀਂ ਅਕੈਡਮੀ 'ਚ ਆਏ ਹੋ ਤਾਂ ਇੱਕ ਤਾਂ ਜੇ ਤੁਹਾਡੇ ਕੋਲ ਦਿਨ ਘੱਟ ਰਹਿ ਗਏ ਤਾਂ ਫਿਰ ਤੁਹਾਨੂੰ ਪੂਰਾ ਚੰਗੀ ਤਰ੍ਹਾਂ ਖਿੱਚਿਆ ਜਾਊਗਾ, ਸਿਖਾਇਆ ਜਾਊਗਾ, ਜਿਸ ਕੰਮ ਵਾਸਤੇ ਆਏ ਹੋ ਤੁਸੀਂ ਉਹਦੇ ਲਈ ਵੀ ਜਿਹੜਾ ਪ੍ਰਪੇਅਰ ਕਰਵਾਇਆ ਜਾਊਗਾ, ਤਾਂ ਹੀ ਨਾਮ ਬਣਦਾ। ਜੇ ਤੁਹਾਡਾ ਨਾਮ ਬਣੂਗਾ ਦੋਸਤੋ ਤਾਂ ਮੇਰਾ ਨਾਮ ਹੈ। ਬਸ ਮੈਂ ਇਸ ਇੱਕੋ ਫਿਲੋਸਫੀ 'ਤੇ ਚੱਲਦਾ ਕਿ ਜੇ ਬੱਚੇ ਨੂੰ ਚੰਗੀ ਤਰ੍ਹਾਂ ਰਗੜ ਕੇ ਸਾਰਾ ਕੁਝ ਕਰਕੇ ਉਹਨੂੰ ਵਧੀਆ ਰਿਜ਼ਲਟ ਨਾ ਦਿੱਤੇ ਹੈਗੇ ਤਾਂ ਕੁਛ ਨਹੀਂ ਹੋਣਾ ਹੈਗਾ, ਹੈ ਨਾ। ਤੁਹਾਨੂੰ ਪਤਾ ਹੈ ਜੇ ਇੰਨੇ ਬੱਚੇ ਹੋਏ ਆ, ਭਰਤੀ ਹੋਏ ਆ, ਸਾਰਾ ਕੁਛ ਆ, ਤਾਂ ਉਹਦੇ ਪਿੱਛੇ ਉਹਨਾਂ ਦੀ ਲੋਟ ਆਫ ਹਾਰਡ ਵਰਕ ਆ ਸਾਰਾ। ਤੇ ਕੋਚ ਦਾ ਹੁੰਦਾ ਮਤਲਬ ਕਿ ਗਾਈਡ ਕਰਨਾ, ਤੁਹਾਨੂੰ ਗਾਈਡ ਅਪ ਕਰਨਾ ਨਾ। ਚਲੋ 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 ਲਾਸਟ ਤੱਕ ਨਾ। ਦੇਖੋ ਹੁਣ ਬੱਚਿਆਂ ਨੂੰ ਇਹਨਾਂ ਨੂੰ ਡਾਰਕ ਚਾਕਲੇਟ ਦਾ ਇਹਨਾਂ ਨੂੰ ਦਿੱਤਾ ਹੋਇਆ ਆਪਾਂ ਨੇ। ਚਲੋ ਚਲੋ ਸ਼ਾਬਾਸ਼, ਅੱਧੀ ਦੀ ਚਾਕਲੇਟ ਹੋਰ ਦੇਵਾਂਗਾ, ਠੀਕ ਹੈ।
ਪਾਣੀ ਪੀਣ ਦੋ।
ਪਾਣੀ ਨਹੀਂ।
ਠੀਕ ਹੈ, ਇਹ ਬੱਚੇ ਆ। ਤਾਂ ਇੱਦਾਂ ਮਤਲਬ ਇੱਕ ਬਾਪ ਦੀ ਤਰ੍ਹਾਂ ਸਟ੍ਰਿਕਟ ਵੀ ਰਹਿਣਾ ਪੈਂਦਾ ਏ, ਇੱਕ ਮਾਂ ਦੀ ਤਰ੍ਹਾਂ ਪਿਆਰ ਵੀ ਕਰਨਾ ਪੈਂਦਾ ਏ, ਸਾਰਾ ਕੁਝ, ਹੈ ਨਾ। ਉਹ ਬਾਕੀ ਅਕੈਡਮੀਜ਼ ਤੁਹਾਨੂੰ ਪਤਾ ਹੀ ਆ, ਉਹ ਸਾਰਾ ਮਤਲਬ ਇੱਕ ਪ੍ਰੋਟੋਕੋਲ ਦੇ ਅਕੋਰਡਿੰਗ ਹੀ ਚੱਲਦੇ ਨੇ ਸਾਰੇ, ਹੈ ਨਾ, ਕਿ ਸਾਰੇ ਬੱਚਿਆਂ ਨੂੰ ਇਕੱਠੀ ਹੋ ਟ੍ਰੇਨਿੰਗ, ਸਾਰਾ ਕੁਝ ਉਹੀ, ਹੈ ਨਾ। ਜੇ ਆਪਾਂ ਬਟ ਇੱਥੇ ਨਾ ਸਪੈਸ਼ਲੀ ਮੇਰਾ ਕੀ ਸੀਨ ਹੁੰਦਾ ਕਿ ਸਪੈਸ਼ਲੀ ਫੋਕਸ ਕੀਤਾ ਜਾਂਦਾ ਪਰ ਕਿਉਂਕਿ ਮੈਂ ਇੱਕ ਐਜ਼ ਅ ਜਿਮ ਟ੍ਰੇਨਰ ਆ, ਤੇ ਜਿਮ ਟ੍ਰੇਨਰ ਦੇ ਵਿੱਚ ਤੁਹਾਨੂੰ ਪਤਾ ਇੱਕ ਜਨਰਲ ਪੀਟੀ ਹੁੰਦੀ ਹੈ, ਇੱਕ ਹੁੰਦੀ ਹੈ ਥੋੜੀ ਪਰਸਨਲ ਕਲਾਇੰਟ। ਤਾਂ ਸੇਮ ਨੂੰ ਮੇਰੀ ਅਕੈਡਮੀ ਦੇ ਵਿੱਚ ਮੈਂ ਕੀ ਕਰਦਾ ਕਿ ਐਜ਼ ਏ ਕੋਈ ਜਨਰਲ ਨਹੀਂ, ਸਾਰੇ ਹੀ ਪਰਸਨਲ, ਠੀਕ ਹੈ ਜੀ। ਤੇ ਪਰਸਨਲ ਟੂ ਪਰਸਨਲ ਸਾਰੇ ਬੱਚਿਆਂ ਨੂੰ ਗਾਈਡ ਅਪ ਕਰਦਾ, ਸਪੈਸ਼ਲੀ weight loss ਨੂੰ ਲੈ ਕੇ। ਹਰ ਇੱਕ ਬੱਚੇ ਦਾ ਅਲੱਗ ਤੋਂ ਡਾਈਟ ਪਲਾਨ ਬਣਦਾ ਹੈ ਕਿ ਇੱਦਾਂ ਫੋਲੋ ਕਰਨਾ ਤੂੰ, ਇਹਨੂੰ ਇਹ ਸਭ ਚੀਜ਼ਾਂ ਕਰਨੀਆਂ ਨੇ। ਸਪਲੀਮੈਂਟ ਗਾਈਡੈਂਸ ਆ ਉਹਨੂੰ ਅੱਡ ਦਿੱਤੀ ਜਾਂਦੀ ਹੈ ਕਿ ਆਹ ਸਭ ਚੀਜ਼ਾਂ ਲਈ, ਇੰਜਰੀ ਤਾਂ ਹੋ ਜਾਵੇ ਕੁਛ ਚੀਜ਼ ਨੂੰ ਲੈ ਕੇ ਤਾਂ ਉਹਦੇ ਬਾਰੇ ਦਿੱਤਾ ਜਾਂਦਾ ਕਿ ਹਾਂ ਫਿਜ਼ੀਓਥੈਰੇਪਿਸਟ ਟ੍ਰੀਟਮੈਂਟ ਕੀ ਕਰਨਾ ਹੈ, ਕੀ ਨਹੀਂ ਕਰਨਾ ਹੈਗਾ, ਗਰਾਊਂਡ ਦੇ ਵਿੱਚ ਕੁਛ ਕਿਸ ਤਰ੍ਹਾਂ ਦਾ ਹੈ ਸੀਨ ਹੈ ਨਾ। ਤਾਂ ਮੰਨ ਲਓ ਕਿਸੇ ਬੱਚੇ ਨੂੰ ਲੌਂਗ ਜੰਪ ਦੇ ਵਿੱਚ ਪ੍ਰੋਬਲਮ ਆ, ਹਾਈ ਜੰਪ ਦੇ ਵਿੱਚ ਪ੍ਰੋਬਲਮ ਆ, ਰਨਿੰਗ ਦੇ ਵਿੱਚ ਪ੍ਰੋਬਲਮ ਆ, ਠੀਕ ਆ, ਰੱਸਾ ਚੜ੍ਹਨ 'ਚ ਪ੍ਰੋਬਲਮ ਆ, ਤਾਂ ਇੱਦਾਂ ਨਹੀਂ ਕਿ ਸਾਰੇ ਬੱਚਿਆਂ ਦੀ ਤਰ੍ਹਾਂ ਉਹਨੂੰ ਨਾਲ ਦੀ ਨਾਲ ਹੈ ਨਾ ਬਾਕੀਆਂ ਵਾਂਗ ਹੀ ਟ੍ਰੇਨਿੰਗ ਕੀਤੀ ਜਾਊਗੀ, ਐਵੇਂ ਦਾ ਕੁਛ ਨਹੀਂ। ਜਿਹੜਾ ਬੱਚਾ ਜਿਸ ਪਰਪਸ ਲਈ ਆਇਆ ਆਪਣੇ ਕੋਲ ਮੇਨਲੀ ਪਹਿਲਾਂ ਉਹਦਾ ਉਹ ਕਲੀਅਰ ਹੋਵੇ, ਠੀਕ ਹੈ। ਆਪਣਾ ਮੇਨ ਚੀਜ਼ ਹੁੰਦਾ ਕਿ ਹਾਂ ਤਿੰਨ ਟੈਸਟ ਕਲੀਅਰ ਕਰਨੇ, ਜੋ ਵੀ ਬੱਚੇ ਦੇ ਟੈਸਟ ਨੇ, ਫਿਜ਼ੀਕਲ ਟਰਾਇਲਸ ਆ, ਉਹ ਕਲੀਅਰ ਕਰਨੇ, ਹੈ ਨਾ। ਤਾਂ ਜੇ ਬੱਚੇ ਦਾ ਲੌਂਗ ਜੰਪ ਰਹਿੰਦਾ ਤਾਂ ਮੇਰਾ ਫੋਕਸ ਹੁੰਦਾ ਕਿ ਹਾਂ ਜਸਟ ਟੂ ਉਹ ਬੱਚੇ ਨੂੰ ਸਾਈਡ ਕੱਢ ਕੇ ਉਹਨੂੰ ਸਪੈਸ਼ਲੀ ਅਲੱਗ ਤੋਂ ਟਾਈਮ ਦੇ ਕੇ ਉਹਨੂੰ ਐਕਸਰਸਾਈਜ਼ ਦੱਸਣਾ, ਕੀ ਕਰਨਾ ਕੀ ਨਹੀਂ, ਬੱਚੇ ਕਿੱਦਾਂ ਲੱਗੇਗਾ, ਸਾਰਾ ਉਹਨੂੰ ਗਾਈਡ ਅਪ ਕਰਨਾ, ਤਾਂ ਹੀ ਰਿਜ਼ਲਟ ਆਉਂਦੇ ਆ, ਹੈ ਨਾ। ਹੋਰ ਕੋਈ ਵੱਡੀ ਗੱਲ ਨਹੀਂ ਹੈਗੀ ਰਿਜ਼ਲਟ ਲਿਆਉਣ ਦੇ ਲਈ। ਤੇ ਬਾਕੀ ਅਕੈਡਮੀ ਵਾਲੇ ਵੀ ਇਹ ਸਾਰਾ ਕਰ ਸਕਦੇ ਨੇ, ਉਹਨਾਂ ਦੇ ਵੀ ਵਧੀਆ ਰਿਜ਼ਲਟ ਆ ਸਕਦੇ ਨੇ, ਸਾਰਾ ਕੁਝ। ਬਸ ਗੱਲ ਉਹੀ ਆ, ਆਪਣਾ ਟਾਈਮ ਦੇਣਾ ਪੈਂਦਾ ਹੈ, ਠੀਕ ਹੈ, ਤਾਂ ਹੀ ਨਾਮ ਬਣਦੇ ਆ। ਓਏ ਚਲੋ ਚਲੋ ਲਾਸਟ ਤੱਕ, ਦੋ ਹੋਰ, ਦੋ ਹੋਰ, ਬਸ ਬਸ ਦੋ। ਆ ਦੇਖੋ ਮਿਲਣਾ ਨਹੀਂ ਹੈ ਫਿਰ, ਠੀਕ ਹੈ ਦੋਸਤੋ। ਤਾਂ ਇਦਾਂ ਹੀ, ਤੇ ਮੈਨੂੰ ਨੀਚੇ ਕਮੈਂਟਸ ਦੱਸਿਓ ਕਿ ਡਾਰਕ ਚਾਕਲੇਟ ਦਾ ਬੈਨੀਫਿਟ ਕੀ ਆ ਡਿਊਰਿੰਗ ਰਨਿੰਗ, ਠੀਕ ਹੈ, ਰਨਿੰਗ ਤੋਂ ਪਹਿਲਾਂ, ਬਾਅਦ, ਜੋ ਮਤਲਬ ਪਹਿਲੇ, ਹੈ ਨਾ। ਠੀਕ ਹੈ ਦੋਸਤੋ, ਮਿਲਦੇ ਹਾਂ ਨੈਕਸਟ ਵੀਡੀਓ 'ਚ, ਨੈਕਸਟ ਜਾਣਕਾਰੀ ਦੇਣਾ। ਤਦ ਤੱਕ ਜੈ ਹਿੰਦ। ਬੱਚਿਆਂ ਨੂੰ ਕਰਾ ਲਈਏ ਟ੍ਰੇਨਿੰਗ। Bye bye.